ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurvinder ਸਿੰਘ toor. I hope ਤੁਸੀਂ ਠੀਕ ਹੀ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਇੱਕ ਬਹੁਤ ਹੀ ਇਤਿਹਾਸਕ ਜਗ੍ਹਾ, ਜਿੱਥੇ ਕਿ ਤੁਹਾਨੂੰ ਦਿਖਾਵਾਂਗੇ Maharaja Ranjeet Singh ਜੀ ਦੇ ਝੰਡੇ ਦਾ ਪ੍ਰਤੀਕ, ਜਿੱਥੇ ਕਿ Maharaja Ranjeet Singh ਦੀ ਹੱਦ ਦਾ ਝੰਡਾ ਲੱਗਿਆ ਹੋਇਆ, ਜਿੱਥੋਂ Maharaja Ranjeet Singh ਦਾ ਰਾਜ ਸ਼ੁਰੂ ਹੁੰਦਾ ਸੀ। ਤੇ ਇਹ ਜਿਹੜਾ ਰਾਹ ਏ, ਇਹ ਤੁਹਾਨੂੰ ਦੱਸ ਦਿੰਦੇ ਆ ਵੀ ਸਤਲੁਜ ਦਰਿਆ ਦੇ ਉੱਪਰ ਨੂੰ ਪੁਲ ਲੰਘ ਰਿਹਾ ਜਿਹੜਾ ਟਿੱਬੀ ਸਾਹਿਬ ਦੇ ਕੋਲ ਆ, ਤੇ ਉੱਥੋਂ ਨਾਲ ਹੀ ਆਪਣਾ ਸਵਰਾਜ ਫੈਕਟਰੀ ਆ, ਉਹਦੇ ਅੰਦਰ ਐਂਟਰ ਹੋ ਜਾਣਾ। ਉਹ ਅੱਗੇ ਤੁਹਾਨੂੰ ਆਪਣੇ ਆਪ ਗਾਈਡ ਕਰ ਦੇਣਗੇ ਤੇ ਉਹਨਾਂ ਨੂੰ ਪੁੱਛ ਕੇ ਜਾ ਸਕਦੇ ਹੋ। ਤੇ ਅਸੀਂ ਵੀ ਉਹੀ ਉਹਨਾਂ ਦੀ ਗਾਈਡਲਾਈਨ 'ਤੇ ਤੁਰਦੇ ਰਹੇ ਤੇ ਉਹ ਰਾਹ ਦੇ ਵਿੱਚ ਉੱਪਰ ਆਏ ਅਸੀਂ ਗੱਡੀ ਦੇ ਨਾਲ। ਬਿਲਕੁਲ ਈਜ਼ੀ ਰਾਸਤਾ, ਕੋਈ ਔਖਾ ਨਹੀਂ ਹੈਗਾ। ਤੇ ਇਹ ਰਾਸਤਾ ਜਦੋਂ ਉੱਪਰ ਪਹੁੰਚਦਾ, ਫਿਰ ਉੱਥੇ ਜਾ ਕੇ ਆਪਾਂ ਗੱਡੀ ਖੜ੍ਹਾ ਦਿੰਦੇ ਹਾਂ। ਖੜ੍ਹਾ ਕੇ ਆਪਾਂ ਮਤਲਬ ਉੱਪਰ ਜਾਣਾ ਜਿਹੜਾ, ਉਹ ਤੁਰ ਕੇ ਜਾਣਾ ਪੈਣਾ, ਕਿਉਂਕਿ ਉਹ ਪਹਾੜੀ ਬਹੁਤ ਉੱਚੀ ਆ। ਇੱਦਾਂ ਗੱਡੀ ਵਗੈਰਾ ਤਾਂ, ਬਾਈਕ ਤਾਂ ਬਹੁਤ ਮੁਸ਼ਕਿਲ ਆ। ਤੇ ਹੁਣ ਤਾਂ ਚਲੋ ਉੱਥੇ ਕੰਮ ਚੱਲ ਰਿਹਾ, ਪੌੜੀਆਂ ਵਗੈਰਾ ਬਣ ਗਈਆਂ ਨੇ ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵਾਲਾ ਰਾਹ। ਦੇਖੋ ਜੀ, ਇਹ ਤਾਂ ਹੁਣ ਹੈਗਾ ਅੱਗੇ ਕੱਚਾ ਰਾਹ ਥੋੜ੍ਹਾ ਬਹੁਤਾ, ਤੇ ਇਸ ਤੋਂ ਅੱਗੇ ਵਾਲਾ ਰਾਹ ਦੇਖਦੇ ਹਾਂ ਜੀ, ਦਿਖਾਉਂਦੇ ਹਾਂ ਤੁਹਾਨੂੰ। ਪੌੜੀਆਂ ਬਣ ਚੁੱਕੀਆਂ ਤੇ ਉਹਦੇ ਵਿੱਚ ਚੜ੍ਹ ਕੇ ਅਸੀਂ ਉੱਪਰ ਜਾਵਾਂਗੇ ਤੇ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ। ਤੇ ਆਪਣਾ ਰਾਜ ਬਹੁਤ ਬੜਾ ਰਾਜ ਸੀ Maharaja Ranjeet Singh ਜੀ ਦਾ, ਤੇ ਸਭ ਤੋਂ ਤਕੜੇ ਸ਼ਾਸਕ ਰਹੇ ਨੇ ਜੀ ਉਹ। ਉਹਨਾਂ ਵਰਗਾ ਰਾਜ ਹਾਲੇ ਤੱਕ ਕਿਸੇ ਦੇ ਟਾਈਮ 'ਚ ਆਇਆ ਹੀ ਨਹੀਂ। ਇਹ ਦੇਖੋ ਜੀ, ਇਹ ਸਾਰਾ ਮੁਰੰਮਤ ਚੱਲ ਰਹੀ ਹੈ। ਇਹ ਦੁਬਾਰੋਂ ਖਰਾਬ ਹੋ ਗਿਆ ਸੀ ਰਸਤਾ, ਇਹ ਦੁਬਾਰੋਂ ਆਪਰੇਟ ਕੀਤਾ ਸਹੀ ਤਰ੍ਹਾਂ। ਤੇ ਹੁਣ ਆਪਾਂ ਚੜ੍ਹਾਂਗੇ ਉੱਪਰ, ਜਾ ਰਹੇ ਹਾਂ ਜੀ। ਤਾਂ ਮਤਲਬ ਇਹਦਾ ਤੁਹਾਨੂੰ ਇਤਿਹਾਸ ਦੱਸ ਦਿੰਦੇ ਹਾਂ ਵੀ ਇਹ ਆਸਰੋ ਦੇ ਪਿੰਡ ਇਸ ਧਰਤੀ Maharaja Ranjeet Singh ਨੇ 1831 ਵਿੱਚ ਹਿੰਦੁਸਤਾਨ ਦੇ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿੰਕ ਨਾਲ ਮੁਲਾਕਾਤ ਤੋਂ ਪਹਿਲਾਂ Punjab ਦੀ ਆਜ਼ਾਦੀ ਦਰਸਾਉਣ ਲਈ ਸਰਕਾਰ Khalsa ਦਾ ਝੰਡਾ ਲਹਿਰਾਇਆ ਅਤੇ ਤੋਪਾਂ ਵੀੜ ਕੇ ਫੌਜੀ ਚੌਂਕੀ ਕਾਇਮ ਕੀਤੀ। ਇਸ ਜਗ੍ਹਾ 'ਤੇ ਮਤਲਬ ਉਹਨਾਂ ਨੇ ਆਪਣੀ ਚੌਂਕੀ ਖੜ੍ਹੀ ਕਰਤੀ ਤੀ ਇੱਕ, ਜਿੱਥੇ ਝੰਡਾ ਲਾਤਾ। 1849 ਵਿੱਚ Punjab ਦੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ। ਉਹਨਾਂ ਨੇ ਚੌਂਕੀ ਢਾਹ ਤੀ ਫਿਰ ਦੁਬਾਰਾ, ਪਰ ਇਹ ਚੌਂਕੀ ਦੇ ਜਿਹੜਾ ਝੰਡਾ ਸੀ, ਝੰਡੇ ਦਾ ਖੰਭਾ ਅਸ਼ਟ ਧਾਤੂ ਦਾ ਹੋਣ ਕਰਕੇ ਬਚ ਗਿਆ। ਚੌਂਕੀ ਢਹਿ ਗਈ ਪਰ ਝੰਡਾ ਨਹੀਂ ਗਿਰਿਆ। ਤੇ ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ ਤੇ ਉਹਨਾਂ ਦੇ ਇਸ ਪ੍ਰਣ ਨਾਲ ਇਹ ਝੰਡਾ ਹੁਣ ਵੀ ਇੱਥੇ ਕਾਇਮ ਹੈ। ਤੇ ਕਿਸੇ ਦੇਸ਼ ਭਗਤ ਨੇ ਝੰਡੇ ਦੇ ਮੁੱਢ ਉੱਪਰ ਹੇਠਲੀਆਂ ਸਤਰਾਂ ਲਿਖੀਆਂ ਹੋਈਆਂ ਹਨ: ਯਹ ਨਿਸ਼ਾਨੀ ਹੈ ਕਿਸੀ Punjab ਕੇ ਕਿਰਦਾਰ ਕੀ, ਵਤਨ ਪੇ ਲੁਟੇ ਹੋਏ ਰਣਜੀਤ ਸਿੰਘ ਸਰਦਾਰ ਕੀ। ਦੇਖੋ ਜੀ, ਉਹਨਾਂ ਵਾਸਤੇ ਤਾਂ ਜਿੰਨੀ ਤਾਰੀਫ ਕਰ ਦਈਏ ਘੱਟ। ਉਹਨਾਂ ਦਾ ਰਾਜ ਬਹੁਤ ਹੀ ਵਧੀਆ ਰਾਜ ਸੀ ਉਸ ਸਮੇਂ। ਮਤਲਬ ਲਾ ਲਓ ਵੀ ਕੋਈ ਕਿਸੇ ਨੂੰ ਔਕੜ ਨਹੀਂ ਸੀ, ਸਭ ਖੁਸ਼ ਸੀ ਉਹਨਾਂ ਦੇ ਰਾਜ ਵਿੱਚ। ਤੇ ਦੇਖੋ ਜੀ, ਕਰੋ ਦਰਸ਼ਨ, ਇਹ ਹੈ ਜੀ ਉਹਨਾਂ ਦੇ ਹੱਥ ਨਾਲ ਲਾਇਆ ਹੋਇਆ ਝੰਡਾ। ਦੇਖੋ, ਕਿੱਡਾ ਇਹ ਬਹੁਤ ਨੀਚੇ ਤੋਂ ਉੱਥੋਂ ਆਪਣੇ ਸਤਲੁਜ ਦਰਿਆ, ਉਹ ਦੇਖੋ ਪਿੱਛੇ ਜਿਹੜੀ ਮੇਰੇ ਬੈਕ ਸਾਈਡ ਤੇ ਦਿਖੀ, ਆਪਾਂ ਉੱਥੋਂ ਆਰਾਮ ਨਾਲ ਦੇਖ ਸਕਦੇ ਹਾਂ। ਤੇ ਇਹ ਜੋ ਲਿਖਿਆ ਹੋਇਆ ਉੱਪਰ, ਤੁਸੀਂ ਇਹਨੂੰ ਰੋਕ ਕੇ ਪੜ੍ਹ ਸਕਦੇ ਹੋ ਵੀਡੀਓ ਨੂੰ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰਿਆ ਕਰੋ ਤੇ ਸਾਨੂੰ ਸਪੋਰਟ ਕਰਿਆ ਕਰੋ, ਤਾਂ ਕਿ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਚੀਜ਼ਾਂ ਲਿਆ ਕੇ ਦੇਈ ਜਾਈਏ। ਤੇ ਆਪਣੇ ਚੈਨਲ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦੱਸਿਆ ਕਰੋ। ਜੇ ਕੋਈ ਗਲਤੀ ਭੁੱਲ ਚੁੱਕ ਹੁੰਦੀ ਉਹ ਵੀ ਦੱਸਿਆ ਕਰੋ। ਤੇ ਤੁਸੀਂ ਵੀ ਜਦੋਂ ਵੀ Ropar ਆਓ ਤੇ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਹੀ ਆ, ਜਿਹਨੂੰ ਮਰਜ਼ੀ ਪੁੱਛ ਲਓ, ਤੁਹਾਨੂੰ ਦੱਸ ਦੂਗਾ, ਗਾਈਡ ਕਰ ਦੇਣਗੇ। ਉਹ ਦੇਖੋ ਜੀ ਸਾਹਮਣੇ ਪੁਲ ਆ ਰਿਹਾ ਨਾ ਸਤਲੁਜ ਦਰਿਆ ਵਾਲਾ, ਉਸ ਪੁਲ ਤੋਂ ਉੱਪਰ ਆ ਕੇ ਅੱਗੇ ਹੈ ਪਹਾੜੀ। ਵੈਸੇ ਹੁਣ ਰਾਹ ਸਾਫ਼ ਆ ਬਿਲਕੁਲ ਬਣਾਇਆ ਹੋਇਆ ਇਹਨਾਂ ਨੇ, ਤੇ ਪੌੜੀਆਂ ਰਾਹੀਂ ਆਪਾਂ ਉੱਪਰ ਚੜ੍ਹ ਸਕਦੇ ਹਾਂ ਆਰਾਮ ਨਾਲ, ਮਤਲਬ ਕੋਈ ਦਿੱਕਤ ਨਹੀਂ ਹੈਗੀ। ਪਹਿਲਾਂ ਰਾਹ ਖਰਾਬ ਸੀ, ਪਹਿਲਾਂ ਜੰਗਲੀ ਏਰੀਏ ਵਾਂਗੂ ਸੀ, ਹੈਗਾ ਹੁਣ ਵੀ ਜੰਗਲੀ ਏਰੀਆ, ਪਰ ਆਪਾਂ ਆ ਸਕਦੇ ਹਾਂ ਈਜ਼ੀਲੀ। ਤਾਂ ਤੁਸੀਂ ਆਓ ਜ਼ਰੂਰ, ਆ ਕੇ ਇੱਕ ਵਾਰ ਵਿਜ਼ਿਟ ਕਰਕੇ ਜਾਇਓ ਜਦੋਂ ਵੀ Ropar ਗੇੜਾ ਲੱਗੇ ਤੁਹਾਡਾ, ਟਿੱਬੀ ਸਾਹਿਬ ਗੁਰਦੁਆਰਾ ਤੇ ਨਾਲ ਇੱਧਰ ਜ਼ਰੂਰ ਆ ਕੇ ਜਾਇਓ। ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੁਕਰੀਆ।